ਬਿਲਕੁਲ ਦੋਸਤੋ, ਇਹ ਦੇਖੋ, ਮੁੰਡਾ ਕਹਿ ਰਿਹਾ ਵੀ ਵਿਕਦਾ ਚਿੱਟਾ ਸ਼ਹਿਰ 'ਚ, ਆਪ ਖਰੀਦ, ਕਿਆ ਰੇਟ ਮਿਲਦਾ?
ਇਹ ਦਿੰਦੇ 300 ਰੁਪਏ ਨੂੰ ਚਮੰਨੀ ਦਿੰਦੇ ਨੇ, 400 ਰੁਪਏ ਦਾ ਆਮ ਮਿਲਦਾ, ਇੰਨਾ ਨਸ਼ਾ ਮਿਲਦਾ। ਔਰ ਇਹ ਤੁਸੀਂ ਆਪ ਸਾਨੂੰ ਦੱਸੋ ਨਾ, ਸਰਕਾਰ ਵੱਲੋਂ ਸਾਡਾ ਕੋਈ ਹੱਲ ਹੋ ਰਿਹਾ? ਸਾਡੇ ਕੋਈ ਵੀ ਨਹੀਂ ਹੱਲ ਹੋ ਰਿਹਾ।
ਸਰਕਾਰ ਤਾਂ ਕਹਿ ਰਹੀ ਅਸੀਂ ਸੈਂਟਰ ਖੋਲੇ।
ਸੈਂਟਰ ਖੋਲਿਆ ਹੋਇਆ ਇਹਨਾਂ ਨੇ ਸਰ, ਮੈਂ ਮੰਨਦਾ ਸੈਂਟਰ ਖੋਲਿਆ, ਸਾਨੂੰ ਕੋਈ ਸੁਵਿਧਾ ਹੀ ਨਹੀਂ ਮਿਲ ਰਹੀ ਹੈ ਸਾਨੂੰ।
ਤੇਰਾ ਅਗਰ ਨਹੀਂ ਕੋਈ ਇਲਾਜ ਕਰਦਾ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ
ਮਿਲੇ ਨਾ ਸਰ, ਸਾਨੂੰ ਦਵਾਈ ਵੀ ਮਿਲੇ।
ਦਵਾਈ ਕਹਿੰਦੇ ਜੀਭ ਦੇ ਥੱਲੇ ਵਾਲੀ ਦਿੰਦੇ ਆ।
ਹਾਂ, ਸਾਨੂੰ ਦਵਾਈ ਮਿਲੇ ਨਾ, ਅਸੀਂ ਤਾਂ ਵੀ ਛੱਡ ਸਕਦਾ ਜੀ, ਮੈਂ ਨਸ਼ਾ ਛੱਡ ਦਵਾਂ ਪੂਰਾ। ਉੱਥੇ ਤੋਂ ਜਿੱਥੇ ਅਸੀਂ ਦਵਾਈ ਲੈਣਾ ਚਾਹੁੰਦੇ ਹਾਂ, ਸਾਨੂੰ ਦਵਾਈ ਨਹੀਂ ਮਿਲਦੀ। ਜੇ ਸਾਨੂੰ ਦਵਾਈ ਮਿਲੇ ਨਾ, ਅਸੀਂ ਨਹੀਂ ਜਾਂਦੇ, ਅਸੀਂ ਉਹਦੇ ਤੋਂ ਨਾਲ ਲਈਏ ਇਹਨਾਂ ਤੋਂ। ਆਹ ਦੇਖੋ, ਸਾਡਾ ਬੁਰਾ ਹਾਲ ਹੋਇਆ ਪਿਆ ਹੈਗਾ, ਠੀਕ ਹੈ, ਅਸੀਂ ਤੜਪੀ ਜਾਂਦੇ ਹਾਂ। ਮੇਰਾ ਨਾ ਜੇ ਨਹੀਂ ਮਿਲਦਾ, ਸਾਨੂੰ ਉਲਟੀਆਂ ਆਉਣ ਲੱਗ ਜਾਂਦੀਆਂ ਨੇ।
ਕੱਲ ਦੋਸਤੋ, ਇੱਕ ਨਾ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹ ਦੋ ਬੱਚੇ ਆ, ਇਹ ਵਿਚਾਰੇ ਕਹਿੰਦੇ ਅਸੀਂ ਨਸ਼ੇ ਦੀ ਦਲਦਲ 'ਚ ਫਸੇ ਪਏ ਆ, ਟੀਕੇ ਲਗਾ ਰਹੇ ਆ ਰੋਡ ਤੇ, ਕਿਉਂਕਿ ਮੈਂ ਇਹਨਾਂ ਨੂੰ ਖੜ ਕੇ ਦੇਖਿਆ, ਸਰਕਾਰ ਦੇ ਦਾਅਵੇ ਆ, ਪ੍ਰਸ਼ਾਸਨ ਦੇ ਦਾਅਵੇ। ਆਪਾਂ ਗੱਲ ਕਰਦੇ ਆ। ਰਾਜੇ, ਇਹ ਤੁਸੀਂ ਸਰਿੰਜ ਲਗਾਈ ਪਈ ਆ, ਕੀ ਨਾਮ ਹੈ ਤੇਰਾ?
ਮੇਰਾ ਨਾਂ ਹੈ ਜੀ ਗੋਪੀ।
ਗੋਪੀ, ਕੀ ਕੰਮ ਕਰਦਾ ਤੂੰ?
ਪਲੰਬਰ ਦਾ ਕੰਮ ਕਰਦਾ ਜੀ ਮੈਂ।
ਪਲੰਬਰ ਦਾ ਕੰਮ ਕਰਦਾ, ਤੂੰ ਟੀਕੇ ਲਾ ਰਿਹਾ, ਤੇਰੀ ਕਿੰਨੀ ਉਮਰ ਹੈ?
ਮੇਰੀ ਹੈਗੀ ਜੀ 22 ਸਾਲ ਉਮਰ।
ਪਰ ਰਾਜੇ, ਇਵੇਂ ਸ਼ਰੇਆਮ ਇਹ ਕਿ ਤੁਹਾਨੂੰ ਬਿਮਾਰੀ ਲੱਗ ਗਈ, ਕੀ ਨਸ਼ਾ ਕਰਦਾ ਪਹਿਲਾਂ?
ਮੈਂ ਬਸ ਇਕੱਲਾ ਚਿੱਟਾ ਲੈਂਦਾ ਜੀ, ਚਿੱਟੇ ਦੇ ਨਸ਼ਾ ਕਰਦਾ ਜੀ।
ਇਹ ਟੀਕੇ ਦੇ ਵਿੱਚ ਕੀ ਹੁੰਦਾ?
ਇਹ ਚਿੱਟਾ ਹੁੰਦਾ ਜੀ, ਇਹਦੇ ਵਿੱਚ ਪਾ ਕੇ ਦਿੰਦੇ ਨੇ ਇਹ ਪੁੜੀਆਂ 'ਚ।
ਇਹ ਪੁੜੀਆਂ 'ਚ ਮਿਲਦਾ। ਬਿਲਕੁਲ ਦੋਸਤੋ, ਇਹ ਦੇਖੋ, ਮੁੰਡਾ ਕਹਿ ਰਿਹਾ ਵੀ ਵਿਕਦਾ ਚਿੱਟਾ ਸ਼ਹਿਰ 'ਚ, ਆਪ ਖਰੀਦ, ਕਿਆ ਰੇਟ ਮਿਲਦਾ?
ਇਹ ਦਿੰਦੇ 300 ਰੁਪਏ ਨੂੰ ਚਮੰਨੀ ਦਿੰਦੇ ਨੇ, 400 ਰੁਪਏ ਦਾ ਆਮ ਮਿਲਦਾ, ਇੰਨਾ ਨਸ਼ਾ ਮਿਲਦਾ। ਔਰ ਇਹ ਹੁਣ ਸਾਡਾ ਅਸੀਂ ਕੀ ਕਰੀਏ? ਹੁਣ ਤੁਸੀਂ ਆਪ ਸਾਨੂੰ ਦੱਸੋ ਨਾ, ਸਰਕਾਰ ਵੱਲੋਂ ਸਾਡਾ ਕੋਈ ਹੱਲ ਹੋ ਰਿਹਾ? ਸਾਡੇ ਕੋਈ ਵੀ ਨਹੀਂ ਹੱਲ ਹੋ ਰਿਹਾ।
ਸਰਕਾਰ ਤਾਂ ਕਹਿ ਰਹੀ ਅਸੀਂ ਸੈਂਟਰ ਖੋਲੇ ਪਏ।
ਸੈਂਟਰ ਖੋਲਿਆ ਹੋਇਆ ਇਹਨਾਂ ਨੇ ਸਰ, ਮੈਂ ਮੰਨਦਾ ਸੈਂਟਰ ਖੋਲਿਆ, ਸਾਨੂੰ ਕੋਈ ਸੁਵਿਧਾ ਹੀ ਨਹੀਂ ਮਿਲ ਰਹੀ ਹੈ ਸਾਨੂੰ।
ਕੀ ਕਹਿੰਦੇ ਆ ਉੱਥੇ, ਕਹਿੰਦੇ ਕੀ ਆ?
ਉਹ ਸਾਨੂੰ ਕਹਿੰਦੇ ਹੈਗੇ ਤੁਸੀਂ ਜਾ ਕੇ ਆਇਓ, ਫੇਰ ਆਇਓ, ਕੱਲ ਆਇਓ, ਉਹ ਆਇਓ, ਇਹ ਸਾਨੂੰ ਤਾਂ ਇਹੀ ਕਹੀ ਜਾਂਦੇ ਨੇ।
ਕਿੰਨੇ ਕੁ ਟੀਕੇ ਰੋਜ਼ ਲਗਾਉਂਦੇ?
ਬਸ ਸਾਨੂੰ ਤਾਂ ਇੱਕੋ ਹੀ ਟੀਕਾ ਲਾਈ ਜਾਂਦੇ ਜੀ, ਇੱਕ ਦੋ ਦਿਨ।
ਰਾਜੇ, ਕਿੱਥੇ ਤੋਂ ਤੁਸੀਂ ਕਿੱਥੇ ਕਿੱਥੇ ਲਗਾਉਂਦੇ ਹੋ, ਦਿਖਾਈ ਮਾੜਾ ਜਿਹਾ।
ਆ ਬਸ ਆਹ ਹੀ ਲਾਉਂਦੇ, ਬਾਂਹ 'ਚ ਹੀ ਲਾਉਂਦੇ ਆ।
ਉਹ ਵੀ ਦੇਖਦੇ ਰਿਹਾ ਆ, ਜਿਵੇਂ ਆ ਇਹ ਸਾਈਡ ਇਫੈਕਟ ਨਹੀਂ ਹੈਗਾ?
ਆਹ ਲਾਉਂਦੇ ਆ।
ਦੇਖੇ ਕਿੱਡਾ ਸਾਈਡ ਇਫੈਕਟ ਹੈ, ਤੇਰੀਆਂ ਨਸਾਂ ਸਾਰੀਆਂ। ਤੇਰੀ ਅਜੇ ਉਮਰ ਹੈ, ਕਿੰਨੀ ਉਮਰ ਹੈ ਤੇਰੀ?
22 ਸਾਲ।
ਮਾਂ ਪਿਓ ਕੀ ਕਰਦੇ?
ਉਹ ਕੰਮ ਕਰਦੇ ਜੀ ਦਿਹਾੜੀ, ਉਹ ਕੋਠੀ 'ਚ ਕੰਮ ਕਰਦੇ ਨੇ।
ਹੋਰ ਕਿੰਨੇ ਭਾਈ ਭੈਣ?
ਅਸੀਂ ਪੰਜ ਭਾਈ ਭੈਣ ਆ ਜੀ।
ਰਾਜੇ, ਤੈਨੂੰ ਤੇਰੀ ਜ਼ਿੰਦਗੀ ਨਹੀਂ ਦਿਖਦੀ, ਮੈਂ ਕਿਆ ਕਿਹੜੀ ਨਿਗਾਹ ਚਲਾ ਰਿਹਾ ਤੇਰਾ। ਅਗਰ ਨਹੀਂ ਕੋਈ ਇਲਾਜ ਕਰਦਾ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ
ਦਵਾਈ ਮਿਲੇ ਨਾ ਸਰ, ਸਾਨੂੰ ਦਵਾਈ ਵੀ ਮਿਲੇ।
ਦਵਾਈ ਕਹਿੰਦੇ ਜੀਭ ਦੇ ਥੱਲੇ ਵਾਲੀ ਦਿੰਦੇ ਆ।
ਹਾਂ, ਸਾਨੂੰ ਦਵਾਈ ਮਿਲੇ ਨਾ, ਅਸੀਂ ਤਾਂ ਵੀ ਛੱਡ ਸਕਦਾ ਜੀ, ਮੈਂ ਨਸ਼ਾ ਛੱਡ ਦਵਾਂ। ਉਹਨਾਂ ਨੂੰ ਮਿਲਣੇ ਦਾ ਅਸੀਂ ਕੀ ਕਰੀਏ?
ਘਰੇ ਆ ਭਾਜੀ, ਅਸੀਂ ਬਹੁਤ ਘਟਾਤਾ। ਜਿਸ ਦਿਨ ਸਾਨੂੰ ਤੋੜ ਲੱਗਦੀ ਹੈ, ਜ਼ਿਆਦਾ ਔਖੇ ਹੁੰਦੇ ਆ, ਸਰੀਰ ਟੁੱਟਦਾ ਹੈ, ਲਾਉਂਦੇ ਹਾਂ।
ਰਾਜੇ, ਸਰਿੰਜ ਲਾਈ ਕਿੰਨਾ ਕੁ ਸਮਾਨ ਪੀ ਜਾਂਦੀ ਹੈ?
ਹਾਂਜੀ ਵੀਰੇ, ਕਦੇ ਆਏ ਵੀਰੇ, ਵੈਸੇ ਹੁਣ ਤਾਂ ਘਟਾ ਰੱਖਿਆ, ਹੁਣ ਤਾਂ ਕਦੇ ਕਦੇ ਜਦ ਜ਼ਿਆਦਾ ਸਰੀਰ ਟੁੱਟਦਾ ਉਦੋਂ ਹੀ ਲਾ ਲੈਂਦੇ।
ਨੇ ਲਾਇਆ ਘੱਟੋ ਘੱਟ ਗ੍ਰਾਮ 2 ਗ੍ਰਾਮ ਲਾਂਦੀ ਸੀ ਸਮਾਨ, ਹੁਣ ਕਿੱਥੇ ਇੱਕ ਚੇਂਜ ਲਾਂਦੀ ਹੈ, ਇੱਕ ਚ ਆਈ ਹੈ। ਇਹਨੂੰ ਮੈਂ ਸੁਧਾਰਿਆ ਹੈਗਾ ਹੁਣ।
ਫਰੈਂਡ ਹੈ ਇਹ?
ਹਾਂਜੀ, ਸਾਡੀ ਫਰੈਂਡ ਹੈ ਮੇਰੀ ਇਹ। ਹੁਣ ਅਸੀਂ ਬਹੁਤ ਨਸ਼ਾ ਘਟਾਇਆ ਹੈਗਾ। ਮੇਨ ਗੱਲ ਮੁੱਦੇ ਦੀ ਇਹ ਹੈ, ਠੀਕ ਹੈ ਜੀ। ਹੁਣ ਤਾਂ ਅਸੀਂ ਘਟਾਇਆ, ਅਸੀਂ ਹਸਪੀਟਲ ਜਾਂਦੇ ਹਾਂ, ਸਾਨੂੰ ਇਹ ਨਹੀਂ ਸਾਨੂੰ ਦਵਾਈ ਦੇ ਦਿਆ ਕਰਨ, ਸਾਨੂੰ ਦਵਾਈ ਨਹੀਂ ਦਿੰਦੇ ਉਹ।
ਨਹੀਂ ਤਾਂ ਪਰ ਮੈਂ ਕਿਉਂ, ਕੀ ਕਹਿੰਦੇ ਆ ਉਹ?
ਉਹ ਸਾਨੂੰ ਭੇਜ ਦਿੰਦੇ ਨੇ, ਕਹਿੰਦੇ ਕੱਲ ਆਇਓ, ਪਰਸੋਂ ਆਇਓ। ਚਲੋ ਮੰਨਦਾ ਹੈਗਾ ਇਸ ਕੁੜੀ ਕੋਲ ਆਧਾਰ ਕਾਰਡ ਨਹੀਂ ਹੈ, ਤੋ ਉਹਦਾ ਹੱਲ ਕਰ ਦੋ। ਵਿਚਾਰੀ ਨੂੰ ਤਾਂ ਦੌਰਾ ਪੈ ਗਿਆ, ਉਹਰੇ ਖਿੱਚ ਪੈ ਗਈ, ਉਹਰੇ ਤਾਂ ਮੈਂ ਇਹਦੇ ਪੈਰ ਮਲੇ, ਹੱਥ ਮਲੇ ਉਹਦੇ ਜਾ ਕੇ, ਫਿਰ ਜਾਏ ਕਿਤੇ।
ਮੇਰੇ ਪੈਸੇ ਕਿੱਥੋਂ ਲਿਆਨੇ ਹੋ ਇਵੇਂ?
ਮੈਂ ਦਿਹਾੜੀ ਕਰਦਾ, ਤੁਹਾਨੂੰ ਦੱਸਿਆ ਹੀ ਹੈ ਜੇ ਪਲੰਬਰ ਦਾ ਕੰਮ ਕਰਦਾ ਹੈਗਾ। ਸਾਰਾ ਦਿਨ ਤਾਂ ਮੈਂ ਕੰਮ ਕਰਦਾ ਜੀ, ਆਹ ਸ਼ਾਮ ਨੂੰ ਪਹਿਲੇ ਮੈਨੂੰ 500 ਰੁਪਏ ਕਿੱਥੇ ਮਿਲਦਾ, ਉਹੀ 500 ਰੁਪਏ ਬਣ ਜਾਂਦਾ ਮੇਰਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ, ਇੱਕ ਮਿੰਟ ਨਹੀਂ ਲੱਗਦਾ ਜੀ ਕਮਾਉਣ ਨੂੰ, ਪੈਸੇ ਉਰੇ ਵੜ ਜਾਂਦੇ ਨੇ ਮੇਰੇ।
ਕਿੱਥੋਂ ਮਿਲਦਾ?
ਆਹ ਰੋੜੀ ਗੁੱਟ ਮੁੱਲੇ ਮਿਲਦਾ,
ਉਹ ਛੋਟੀ ਨਦੀ ਦੇ ਕੋਲ ਜਾਂ ਲੱਕੜ ਮੰਡੀ ਤੋਂ।
ਲੱਕੜ ਮੰਡੀ।
ਕੌਣ ਵੇਚਦਾ ਉੱਥੇ?
ਉੱਥੇ ਸਾਰੇ ਹੀ ਵੇਚ ਰਹੇ ਆ, ਗਲੀਆਂ 'ਚ ਵੇਚ ਰਹੇ ਆ।
ਤੇਰੇ ਕਿੰਨੇ ਭਾਈ ਭੈਣ ਪੁੱਤ?
ਵੀਰੇ, ਮੇਰਾ ਤਾਂ ਇੱਕ ਛੋਟਾ ਭਾਈ ਹੈ ਬਸ। ਮੈਂ ਤਾਂ ਵੀਰੇ ਉਰੇ ਹੀ ਰਹਿੰਦੀ ਹਾਂ ਲੋਕਲ।
ਕਿੰਨੇ ਸਾਲ ਹੋ ਗਏ ਤੈਨੂੰ ਇਸ ਨਸ਼ੇ ਦੀ ਦਲਦਲ 'ਚ?
ਸਾਲ ਹੋਣ ਵਾਲਾ ਹੋ ਗਿਆ।
ਕਿੰਨਾ ਕੁ ਪੀ ਚੁੱਕੀ ਹੁਣ?
ਵੀਰੇ
ਕਿਵੇਂ ਆਦਤ ਪਈ ਤੈਨੂੰ?
ਵੀਰੇ, ਕਿਸੇ ਕੁੜੀ ਨਾਲ ਲੱਗ ਗਈ ਸੀਗੀ ਗਲਤ ਬੱਚਾ, ਮਤਲਬ ਗਲਤ ਯਾਰ ਦੋਸਤਾਂ ਨਾਲ ਰਹਿਣ ਲੱਗ ਗਈ ਸੀ ਉਹਨਾਂ ਨਾਲ।
ਸੁਧਰਨਾ ਚਾਹੁੰਦੇ ਹੋ ਤੁਸੀਂ ਦੋਏ?
ਹਾਂਜੀ।
ਜੇ ਅਸੀਂ ਕੋਈ ਗੱਲ ਕਰੀਏ ਕਿਸੇ ਨਾਲ, ਪ੍ਰਸ਼ਾਸਨ ਨਾਲ, ਜਾਂ ਤੁਸੀਂ ਸੁਧਰਨਾ ਚਾਹੁੰਦੇ ਹੋ?
ਹਾਂ, ਅਸੀਂ ਸੁਧਰਨਾ ਚਾਹੁੰਦੇ ਹਾਂ, ਬਸ ਮੇਰੀ ਮੇਨ ਮੁੱਦੇ ਦੀ ਗੱਲ ਇਹ ਹੈ, ਸਾਨੂੰ ਨਾ ਪੂਰਾ ਉੱਥੇ ਤੋਂ ਜਿੱਥੇ ਅਸੀਂ ਦਵਾਈ ਲੈਣਾ ਚਾਹੁੰਦੇ ਹਾਂ, ਸਾਨੂੰ ਦਵਾਈ ਨਹੀਂ ਮਿਲਦੀ। ਜੇ ਸਾਨੂੰ ਦਵਾਈ ਮਿਲੇ ਨਾ, ਅਸੀਂ ਨਹੀਂ ਜਾਂਦੇ, ਅਸੀਂ ਉਹਦੇ ਤੋਂ ਨਾਲ ਲਈਏ ਇਹਨਾਂ ਤੋਂ। ਆਹ ਦੇਖੋ ਸਾਡਾ ਬੁਰਾ ਹਾਲ ਹੋਇਆ ਪਿਆ ਹੈਗਾ, ਠੀਕ ਹੈ, ਅਸੀਂ ਤੜਪੀ ਜਾਂਦੇ ਹਾਂ। ਮੇਰਾ ਨਾ ਜੇ ਨਹੀਂ ਮਿਲਦਾ ਸਾਨੂੰ ਉਲਟੀਆਂ ਆਉਣ ਲੱਗ ਜਾਂਦੀਆਂ ਨੇ। ਹੁਣ ਅਸੀਂ ਕੀ ਕਰਦੇ ਹਾਂ, ਸਾਡੇ ਅੱਖਾਂ 'ਚ ਪਾਣੀ ਆਉਂਦਾ, ਅਸੀਂ ਕੀ ਕਰੀਏ ਹੁਣ ਦੱਸੋ। ਅੱਧੇ ਜ਼ਿਆਦਾ ਬੰਦਾ ਫਿਰ ਕੀ ਕਰ ਸਕਦਾ ਹੈਗਾ, ਇਹ ਨਸ਼ਾ ਕਰਦਾ ਨਹੀਂ ਤਾਂ ਬੰਦਾ ਚੋਰੀ ਕਰਨ ਲੱਗ।
ਜੇਲ੍ਹ ਜੂਲ ਤਾਂ ਨਹੀਂ ਗਿਆ?
ਮੈਂ ਗਿਆ ਜੀ।
ਕਿਹੜੇ ਕੇਸ 'ਚ? ਇਸੀ ਕੇਸ 'ਚ?
ਮੇਰਾ ਸੀਗਾ 307 ਦਾ ਪਰਚਾ ਪਿਆ ਸੀਗਾ ਆ, ਔਰ ਚਿੰਦਰੇ ਲੜਾਈ ਹੋਈ ਸੀਗੀ।
ਰਹਿੰਦੇ ਕਿੱਥੇ ਤੂੰ? ਪਟਿਆਲੇ ਹੀ ਰਹਿਣਾ?
ਪਟਿਆਲੇ ਰਹਿੰਦਾ ਜੀ ਮੈਂ, ਮੇਰਾ ਪ੍ਰਤਾਪ ਨਗਰ ਘਰ ਹੈ ਜੀ, 4 ਨੰਬਰ ਗਲੀ ਹੈ, 12 ਨੰਬਰ ਮੇਰਾ ਮਕਾਨ ਹੈ।
ਜੀ ਬਿਲਕੁਲ ਤੇਰੀ ਗੱਲ ਠੀਕ ਹੈ, ਪਰ ਦੇਖ ਰਾਜੇ, ਅਸੀਂ ਡਾਕਟਰਾਂ ਨਾਲ ਗੱਲ ਕਰਦੇ ਹਾਂ, ਅਸੀਂ ਹੋਰ NGO ਨਾਲ ਗੱਲ ਕਰਦੇ ਹਾਂ, ਬੜੇ ਬੜੇ ਦਾਅਵੇ ਕਰਦੇ ਹਾਂ ਕਿ ਅਸੀਂ ਨਸ਼ਾ ਛੁਡਾ ਰਹੇ ਹਾਂ, ਪਰ ਤੁਸੀਂ ਜਿਵੇਂ ਦੇਖੋ, ਮੈਂ ਸੜਕ ਤੋਂ ਦੇਖ ਕੇ ਆਇਆ ਤੁਹਾਨੂੰ ਇਹ ਰੋਡ ਦੇ ਵਿੱਚ।
ਦੇਖ ਲਿਆ ਔਰ ਤੁਸੀਂ ਦੇਖਿਆ।
ਪਰ ਮੇਰਾ ਮਕਸਦ ਇਹ ਹੈ ਵੀ ਤੁਹਾਡੀ ਜ਼ਿੰਦਗੀ ਬਚਾਈ ਜਾਵੇ ਤੁਹਾਡੀ ਉਹ। ਪਰ ਇਹ ਅੱਛਾ, ਤੁਸੀਂ ਇੱਕ ਗੱਲ ਦੱਸੋ, ਉਹ ਪੂੜੀ ਆਹ ਪੂੜੀ ਹੈ ਉਹ ਕਿਹੜੀ ਹੈ? ਇਹੀ ਹੈ ਇਹ। ਇੱਕ ਆਹ ਦੇਖੋ ਦੋਸਤੋ, ਇੱਕ ਆਹ ਇੰਨੇ ਕੁ ਕਿੰਨੇ ਕੁ ਮਿਲਦੀ ਹੈ ਇਹ ਪੂੜੀ?
ਇਹ ਇੰਨੇ ਕੇ 400 ਰੁਪਏ ਦੇ ਮਿਲਦੇ ਆ। ਆਹ ਇੰਨਾ ਕੁ ਸਮਾਨ ਹੁੰਦਾ ਇਹ।
ਤੁਹਾਨੂੰ ਦੱਸੇਗਾ ਮੁੰਡਾ। ਹੂੰ।
ਬਹੁਤ ਇਹ ਤੁਹਾਨੂੰ ਦਿਖਾ ਰਹੇ ਹਾਂ ਕਿ
ਆਹ ਇੰਨਾ ਸਮਾਨ ਮਿਲਦਾ ਆ, ਕਿੰਨਾ ਹੈਗਾ ਆ, ਕਿੰਨਾ ਦਾ ਹੋਊਗਾ? ਦੇਖੋ ਤੁਸੀਂ ਗੈਸ ਲਾਓ, ਕਿੰਨਾ ਦਾ ਹੋਊਗਾ? ਇਹ ਟੋਟਲ 500 ਰੁਪਏ ਦਾ ਹੈ। ਇਹ ਸਾਨੂੰ ਇੰਨਾ ਕਾ ਸਮਾਨ 900 ਰੁਪਏ ਦਾ ਹੈ।
ਚਵੰਨੀ ਪਰ।
ਹਾਂ, ਇਹ ਇੰਨਾ 900 ਰੁਪਏ ਦਾ ਹੈ।
ਬਿਲਕੁਲ, ਇਹ ਮੁੰਡਾ ਦਾਵਾ ਕਰ ਰਿਹਾ ਕਿ ਇਹ ਕਿਉਂਕਿ ਆਪ ਨਸ਼ੇ ਦਾ ਆਦੀ ਹੈ। ਇਹ ਕਹਿ ਰਿਹਾ ਜੀ ਇੰਨਾ ਕੁ, ਮਤਲਬ ਮੈਂ ਕੈਮਰਾਮੈਨ ਨੂੰ ਕਹਾਂਗਾ ਤੁਹਾਨੂੰ ਦਿਖਾਏਗਾ, ਮਤਲਬ ਇਹ ਬੱਟਾ ਕੋਈ ਸਮਾਨ ਨਹੀਂ ਹੈ, ਤੁਸੀਂ ਕਹੋ ਵੀ ਇਹ ਲਿਫਾਫਿਆਂ ਦੇ ਵਿੱਚ ਹੈ। ਇਹ ਕਹਿ ਰਿਹਾ ਕਿ ਇਹ 500 ਰੁਪਏ ਦਾ ਮਿਲਦਾ, 900 ਰੁਪਏ ਦਾ, 900 ਰੁਪਏ ਦਾ ਸਮਾਨ ਮਿਲਦਾ ਹੈ। ਇਹ ਉਹ ਨੌਜਵਾਨ ਹੈ ਜਿਹੜੇ ਕਿ ਨਸ਼ੇ ਨਾਲ ਪੀੜਤ ਨੇ। ਇਹ ਆਪ ਮੰਨ ਰਹੇ ਨੇ ਕਿ ਅਸੀਂ ਨਸ਼ਾ ਕਰਦੇ ਹਾਂ, ਪਰ ਸਾਡੀ ਕਹਿੰਦੇ ਅਸੀਂ ਜੇ ਹਸਪਤਾਲ ਜਾਂਦੇ ਹਾਂ ਤਾਂ ਤੁਹਾਨੂੰ ਸਾਡੀ ਜੇਬ 'ਚ ਪੈਸਾ ਨਹੀਂ ਹੁੰਦਾ ਤੇ ਉਹ ਕਹਿੰਦੇ ਪੈਸੇ ਲੈ ਕੇ ਆਓ, ਫਿਰ ਸਾਨੂੰ ਨਸ਼ੇ ਦੀ ਤੋੜ ਲੱਗਦੀ ਹੈ। ਦੋਏ ਆਪਣੇ ਆਪ ਨੂੰ ਕਹਿੰਦੇ ਮੈਂ ਉਹਦਾ ਫਰੈਂਡ ਹੈ ਤੇ ਉਹ ਕਹਿੰਦੇ ਮੇਰਾ ਫਰੈਂਡ ਹੈ, ਪਰ ਇਹਨਾਂ ਦੀ ਇਹ ਜਿਹੜੀ ਤਸਵੀਰ ਹੈ ਕਿ ਦੋਏ ਵਿਚਾਰੇ ਨਸ਼ੇ ਦੀ ਤੋੜ ਦੇ ਵਿੱਚ ਇਸ ਟਾਈਮ ਇੰਨਾ ਕੁ ਫਸ ਚੁੱਕੇ ਨੇ ਕਿ ਹੁਣ ਇਹਨਾਂ ਨੂੰ ਟੀਕੇ ਜਿਹੜੇ ਕਿ, ਅੱਛਾ ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਜਿਹੜੇ ਉਹ ਕਹਿੰਦੇ ਸਮੈਕ ਸਮੂਕ ਪੀਂਦੇ, ਉਹ ਸਿਲਵਰ ਪੇਪਰ 'ਚ ਪੀਂਦੇ ਸੀ, ਆ ਟੀਕੇ
ਇਹ ਵੀ ਪੰਨੀ ਤੇ ਪੀਂਦੇ, ਸਿਲਵਰ ਪੇਪਰ ਤੇ ਚਿੱਟਾ ਵੀ ਲਾਇਆ ਜਾਂਦਾ ਹੈ। ਪਰ ਇਹ ਹੈ ਹੁਣ ਜਿਹੜੇ ਟੀਕੇ, ਇਹ ਟੀਕੇ ਤੇ ਵੀ ਲਾਇਆ ਜਾਂਦਾ, ਸਿਲਵਰ ਪੰਨੀ ਤੇ ਵੀ ਲਾਇਆ ਜਾਂਦਾ ਹੈ। ਪਰ ਹੁਣ ਜਿਹੜੇ ਟੀਕੇ ਤੇ ਲੱਗੇ ਹੋਏ ਆ, ਉਹ ਟੀਕੇ ਤੇ ਹੀ ਲੱਗੇ ਹੋਏ।
ਟੀਕੇ ਦੇ ਤੁਹਾਡੇ ਸਰੀਰ ਤੇ ਨਹੀਂ ਇਫੈਕਟ ਪੈਂਦਾ?
ਉਹ ਤਾਂ ਫਿਰ ਐਵੇਂ
ਕਰਾਇਆ ਸਾਨੇ।
HIV ਕੋਈ ਕੁਛ ਗੰਦੀ ਸਰਿੰਜ ਕਰਕੇ?
ਮੇਰੇ ਕਾਲਾ ਪੀਲੀਆ ਹੋਇਆ ਸੀਗਾ ਆ, ਮੈਨੇ ਹੁਣ ਕੋਰਸ ਪੂਰਾ ਕਰਿਆ, ਅਬ ਮੇਰੇ ਹੁਣ ਜਮੇ ਹੀ ਖਤਮ ਹੋ ਗਿਆ, ਆਪਾਂ ਨੇ ਕੋਰਸ ਪੂਰਾ ਕਰ ਲਿਆ। ਆ ਸਾਹਮਣੇ ਉਰੇ ਕੀ ਨਾਮ ਹੈ ਇੱਧਰ ਦਾ, ਆ ਰੈੱਡ ਕ੍ਰਾਸ ਹੈਗਾ, ਔਰ ਟੀਕੇ ਮਿਲਦੇ ਨੇ, ਉਹਦੇ ਸਾਨੇ ਟੈਸਟ ਕਰਵਾਇਆ ਸੀਗਾ ਕਰਾ ਕੇ।
ਬਲਕਿ ਫ੍ਰੀ ਟੀਕੇ ਦਿੰਦੇ ਰੈੱਡ ਕ੍ਰੋਸ ਤੇ, ਆਪ ਲਾਉਣ ਵਾਲੇ ਬੰਦਿਆਂ ਨੂੰ ਫ੍ਰੀ ਟੀਕੇ ਦਿੱਤੇ ਜਾਂਦੇ ਆ ਫ੍ਰੀ।
ਤੇ ਪਾਣੀ ਦਾ ਕੀ ਇਸਤੇਮਾਲ ਕਰਦੇ ਹੋ?
ਇਹ ਤਾਂ ਵੀਰੇ ਉਸ 'ਚ ਪਾ ਕੇ ਮੈਲਟ ਕੀਤਾ ਜਾਂਦਾ ਹੈ। ਹਾਂ।
ਇਸ ਟਾਈਮ ਜਿਹੜਾ ਤੈਨੇ ਆਹ ਟੀਕਾ ਲਗਾਇਆ ਪਿਆ, ਇਹ ਸਮਾਨ ਅੰਦਰ ਚਲਿਆ ਗਿਆ ਜਾਂ ਇੰਨਾ ਕੀ ਹੈ ਫਸਿਆ ਪਿਆ?
ਨਾ ਲਾ ਲਿਆ, ਸਮਾਨ ਤਾਂ ਅੰਦਰ ਚਲਾ ਗਿਆ।
ਕੱਢਦੇ ਕਿਉਂ ਨਹੀਂ?
ਪੰਪ ਕਰਨਾ।
ਪੰਪ ਕਰਨਾ। ਸੋ ਬਿਲਕੁਲ ਬਹੁਤ ਹੀ ਦਿਲ ਭਰੀ ਹੈ ਜਿਹੜੀ ਤਸਵੀਰ ਹੈ ਕਿ ਮਨ ਦੁਖੀ ਹੁੰਦਾ ਵੀ ਬੱਚਿਆਂ ਦੀ ਅਜੇ ਉਮਰ ਕੀ ਹੈ। ਕਿਆ ਪ੍ਰਸ਼ਾਸਨ ਦਾਅਵੇ ਕਰ ਰਿਹਾ, ਪਰ ਇਹ ਰੋਡ ਤੇ ਹੈ। ਇਹ ਸਿਰਫ ਨੀਅਰ ਇੱਕ ਪਾਰਕ ਹੈ ਪਟਿਆਲਾ ਵਿਖੇ। ਪਾਰਕ ਦੇ ਵਿੱਚ ਜਿਹੜੇ ਨੌਜਵਾਨ ਤੇ ਇੱਕ ਲੜਕੀ ਹੈ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਪਏ ਨੇ। ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ, ਪਰ ਅਸੀਂ ਛੱਡਣਾ ਚਾਹੁੰਦੇ ਹਾਂ, ਪਰ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ। ਪਰ ਇਹ ਜੋ ਤਸਵੀਰ ਹੈ ਇਹ ਬਹੁਤ ਹੀ ਕੁਝ ਬਿਆਨ ਕਰਦੀ ਹੈ। ਪਟਿਆਲੇ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਲੱਖ ਲੱਖ ਦਾਅਵੇ ਕੀਤੇ ਜਾਂਦੇ ਨੇ, ਦਾਅਵਿਆਂ ਦੀ ਪੋਲ ਖੋਲ ਰਹੀ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ।